ਸਾਰੇ ਸਿੱਖਿਆਰਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਅੱਜ ਦੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ BA ਸਮੈਸਟਰ 3rd, ਉਹਦਾ ਪਾਠਕ੍ਰਮ ਕੀ ਹੈ, ਪ੍ਰੀਖਿਆ ਦਾ ਪੈਟਰਨ ਕੀ ਹੈ। ਸਭ ਤੋਂ ਪਹਿਲਾਂ ਚਰਚਾ ਕਰਦੇ ਹਾਂ ਪਾਠਕ੍ਰਮ ਦੇ ਬਾਰੇ। ਤੇ ਇੱਕ ਹੀ ਆਪਣੇ ਪੇਪਰ ਹੋਵੇਗਾ ਔਰ ਜਿਹੜੀ ਲਿਖਤ ਪ੍ਰੀਖਿਆ ਹੈਗੀ ਹੈ ਯੂਨੀਵਰਸਿਟੀ ਦੁਆਰਾ ਲਿੱਤੀ ਜਾਵੇਗੀ 120 ਨੰਬਰ ਦੀ, ਔਰ ਅੰਦਰੂਨੀ ਮੁਲਾਂਕਣ ਹੈ ਉਹ 30 ਨੰਬਰ ਦਾ, ਟੋਟਲ 150 ਨੰਬਰ ਦਾ। ਉਹਨਾਂ ਦਾ ਜਿਹੜਾ ਪਾਠਕ੍ਰਮ ਹੈ ਉਹ ਇਸ ਤਰ੍ਹਾਂ ਹੈ। ਪਹਿਲੀ ਔਰ ਦੂਜੀ ਯੂਨਿਟ ਹੈ ਜੋ ਹੈ ਉਹ ਕਾਵਿ ਸੰਗ੍ਰਹਿ ਮੱਧਕਾਲੀਨ ਪੰਜਾਬੀ ਕਾਵਿ ਲਹਿਰਾਂ, ਇਹਦਾ ਜਿਹੜਾ ਸੰਪਾਦਕ ਕਰਤਾ ਹੈ ਮੈਂ ਹੈਗਾ, ਸੰਪਾਦਕ ਕੁਲਦੀਪ ਸਿੰਘ ਅਤੇ ਡਾਕਟਰ ਸੰਦੀਪ ਸਿੰਘ ਮੁੰਡੇ ਜਿਹੜੇ ਸਾਥੀ ਹੈ ਉਹਨਾਂ ਨੇ ਕੀਤਾ ਹੈ। ਵਿੱਚ ਸ਼ਾਮਲ ਕਵੀਆਂ ਦੀਆਂ ਰਚਨਾਵਾਂ ਜਾਂ ਕਵਿਤਾਵਾਂ ਦੀ ਪ੍ਰਸੰਗ ਸਹਿਤ ਵਿਆਖਿਆ, ਕਥਾਨਕ ਬਾਰੇ ਸਾਰ, ਵਿਸ਼ਾ ਵਸਤੂ ਅਤੇ ਕੇਂਦਰੀ ਭਾਵ ਤੋਂ ਸੰਬੰਧਿਤ ਪ੍ਰਸ਼ਨ ਪੁੱਛੇ ਜਾਣਗੇ। ਇਹ ਜਿਹੜੀ ਕਿਤਾਬ ਹੈ ਰਾਜਸਥਾਨ ਦੇ ਅੰਦਰ ਹਰ ਥਾਂ ਉਪਲਬਧ ਹੈਗੀ ਹੈ ਤੇ ਤੁਸੀਂ ਲੈ ਸਕਦੇ ਹੋ। ਯੂਨਿਟ 3 ਕਾਵਿ ਸੰਗ੍ਰਹਿ ਮੱਧਕਾਲੀਨ ਪੰਜਾਬੀ ਕਾਵਿ ਲਹਿਰਾਂ, ਸੰਪਾਦਕ ਉਹੀ ਕੁਲਦੀਪ ਸਿੰਘ ਅਤੇ ਡਾਕਟਰ ਸੰਦੀਪ ਸਿੰਘ ਮੁੰਡੇ, ਵਿੱਚ ਸ਼ਾਮਲ ਕਵੀਆਂ ਦਾ ਜੀਵਨ, ਸਾਹਿਤਕ ਯੋਗਦਾਨ ਅਤੇ ਕਾਵਿ ਕਲਾ। ਜਿਹੜਾ ਆਪਣੀ ਆ ਕਿਤਾਬ ਹੈਗੀ ਹੈ ਮੱਧਕਾਲੀਨ ਪੰਜਾਬੀ ਕਾਵਿ ਲਹਿਰਾਂ ਥਰਡ ਸਮੈਸਟਰ ਦੇ ਅੰਦਰ, ਇਹਦੀਆਂ ਤਿੰਨ ਯੂਨਿਟਾਂ ਹੈਗੀਆਂ, ਮਹੱਤਵਪੂਰਨ ਹੈ ਔਰ ਬਿਲਕੁਲ ਰਾਜਸਥਾਨ ਦੇ ਅੰਦਰ ਹਰ ਵਿਦਿਆਰਥੀ ਨੂੰ ਕਿਤਾਬ ਹੈ ਆਸਾਨੀ ਨਾਲ ਉਪਲਬਧ ਹੋ ਜੇ, ਇਸ ਲਈ ਆ ਉਪਰਾਲਾ ਕੀਤਾ ਗਿਆ ਹੈਗਾ ਔਰ ਹਰ ਥਾਂ ਉਪਲਬਧ ਹੈਗੀ ਹੈ। ਔਰ ਇਹਦੀ ਜਿਹੜੀ ਮੁੱਲ ਹੈ ਉਹ ਬਹੁਤ ਘੱਟ ਰੱਖਿਆ ਅਸੀਂ ਇਸ ਕਾਰਨ ਤਾਂ ਕਿ ਹਰ ਬੱਚਾ ਉਹ ਕਿਤਾਬ ਪੜ੍ਹ ਸਕੇ। ਯੂਨਿਟ ਚੌਥੀ 1701 ਤੋਂ ਲੈ ਕੇ 1850 ਈਸਵੀ ਤੱਕ ਦਾ ਪੰਜਾਬੀ ਸਾਹਿਤ ਦਾ ਇਤਿਹਾਸ, ਉਪਜੀਆਂ ਸਾਹਿਤਕ ਧਾਰਾਵਾਂ। ਹੁਣ ਇਹਦੇ ਵਿੱਚ ਕੀ ਕਰਨਾ ਹੈ? ਸੂਫੀ ਕਾਵਿ 1700 ਤੋਂ ਲੈ ਕੇ 1850 ਦੇ ਅੰਦਰ ਜਿਹੜਾ ਸੂਫੀ ਕਾਵਿ ਹੈ ਉਸ ਨੂੰ ਪੜ੍ਹਨਾ ਹੈ, ਕਿੱਸਾ ਕਾਵਿ ਅਤੇ ਬੀਰ ਕਾਵਿ ਅਤੇ ਵਾਰਤਕ, ਇਹ ਚਾਰ ਚੀਜ਼ਾਂ ਹੀ ਪੜ੍ਹੀਆਂ ਤੁਸੀਂ ਪੜ੍ਹਨੀ ਹੈ। ਔਰ 1701 ਤੋਂ ਲੈ ਕੇ 1850 ਹੈ ਜਿਹੜਾ ਉਸ ਸਮੇਂ ਤੋਂ ਸੰਬੰਧਿਤ ਜਿਹੜੀਆਂ ਇਹ ਧਾਰਾਵਾਂ ਦੇ ਅੰਦਰ ਜੋ ਕਵੀ ਹੋਏ ਹੈ, ਜਿਹੜੇ ਲਿਖਾਰੀ ਹੋਏ ਹੈ, ਉਹਨਾਂ ਨੂੰ ਪੜ੍ਹਨਾ। ਯੂਨਿਟ 5 ਵਿਸ਼ਰਾਮ ਚਿੰਨ੍ਹ, ਵਿਸ਼ਰਾਮ ਚਿੰਨ੍ਹ ਆਣਗੇ, ਅਸ਼ੁੱਧ ਵਾਕਾਂ ਤੋਂ ਸ਼ੁੱਧ ਵਾਕ, ਸ਼ਬਦ ਦਾ ਅਰਥ ਅਤੇ ਉਸ ਦੀ ਵਾਕ ਵਿੱਚ ਵਰਤੋਂ, ਵਾਕ ਰਚਨਾ ਆ ਸਕਦੀ ਹੈ, ਸਧਾਰਨ ਵਾਕ, ਸੰਯੁਕਤ ਵਾਕ, ਮਿਸ਼ਰਿਤ ਵਾਕ। ਵਾਕਾਂ ਵਿੱਚ ਆਊਗਾ, ਲਿੰਗ ਬਦਲੋ ਆਊਗਾ। ਸਕੂਲ ਪੱਧਰ ਤੇ ਤਾਂ ਲਿੰਗ ਬਦਲੋ ਐਵੇਂ ਆ ਜਾ ਕਰਦਾ ਸੀਗਾ ਜਿਵੇਂ ਰਾਜਾ ਦਾ ਰਾਣੀ। ਇਸ ਵਾਰ ਲਿੰਗ ਬਦਲੋ ਵਾਕ ਦੇ ਆਧਾਰ ਤੇ ਆਊਗਾ, ਵਾਕ ਦੇ ਆਧਾਰ ਤੇ ਹੋਵੇਗਾ, ਪੂਰਾ ਵਾਕ ਲਿਖਿਆ ਹੋਵੇਗਾ ਔਰ ਫਿਰ ਉਹਦਾ ਕੀ ਕਹਿੰਦੇ ਲਿੰਗ ਬਦਲਣਾ ਹੋਵੇਗਾ। ਐਵੇਂ ਹੀ ਵਾਕਾਂ ਵਿੱਚ ਵਚਨ ਬਦਲੋ ਤੇ ਵਾਕ ਆਵੇਗਾ, ਪੂਰੇ ਵਾਕ ਦਾ ਵਚਨ ਬਦਲਣਾ ਹੋਵੇਗਾ। ਇਸ ਤਰੀਕੇ ਨਾਲ ਜੋ ਹੈ ਇਹ ਪਾਠਕ੍ਰਮ ਹੈਗਾ ਔਰ ਇਸ ਦੇ ਅੰਦਰ ਜਿਹੜਾ ਪੈਟਰਨ ਹੈਗਾ ਉਹਨੂੰ ਵਿਸਥਾਰ ਸਹਿਤ BA ਸਮੈਸਟਰ ਫਸਟ ਵਾਲੇ ਵੀਡੀਓ ਦੱਸਿਆ ਦਾ, ਤੁਸੀਂ ਦੇਖ ਸਕਦੇ ਹੋ। ਸੰਖੇਪ ਚ ਆਪਾਂ ਚਰਚਾ ਕਰਦੇ ਹਾਂ। ਖੰਡ ਊੜਾ ਜਿਹੜਾ ਉਹਦੇ ਵਿੱਚ ਛੋਟੇ ਪ੍ਰਸ਼ਨ ਆਣਗੇ 10, ਹਰ ਪ੍ਰਸ਼ਨ 2 ਨੰਬਰ ਦਾ ਹੈ, ਕੁੱਲ 20। ਔਰ ਐੜੇ ਦੇ ਅੰਦਰ ਹੈ ਜੋ ਥੋੜੇ ਵੱਡੇ ਪ੍ਰਸ਼ਨ, ਜਿਨ੍ਹਾਂ ਦਾ ਜਵਾਬ ਆਪਾਂ ਨੂੰ 150 ਸ਼ਬਦਾਂ ਦੇ ਅੰਦਰ ਦੇਣਾ ਹੋਵੇਗਾ, ਲਗਭਗ 1.25 ਪੇਜ ਜਾਂ ਇੱਕ ਪੇਜ 'ਚ ਵੀ ਸਰ ਸਕਦਾ। ਉਹ ਤੁਸੀਂ ਜਿਵੇਂ ਲਿਖਦੇ ਹੋ, ਸ਼ਬਦ ਗਿਣ ਲਿਓ, 150 ਸ਼ਬਦ ਹੈ। ਤੇ ਇਹਨਾਂ ਵਿੱਚ ਕੀ ਹੋਵੇਗਾ ਕਿ ਹਰ ਯੂਨਿਟ ਚੋਂ ਦੋ ਪ੍ਰਸ਼ਨ ਪੁੱਛੇ ਜਾਣਗੇ, ਪਰ ਕਰਨਾ ਇੱਕ ਹੀ ਆਪਾਂ, ਅਥਵਾ ਚ ਹੋਵੇਗਾ ਤੇ ਦੋਨਾਂ ਚੋਂ ਇੱਕ ਕਰਨਾ ਹੈਗਾ। ਤਾਂ ਐਵੇਂ ਪੰਜ ਯੂਨਿਟਾਂ ਚੋਂ ਪੰਜ ਪ੍ਰਸ਼ਨ ਕਰਾਂਗੇ ਔਰ ਹਰ ਪ੍ਰਸ਼ਨ 8 ਨੰਬਰ ਦਾ, ਟੋਟਲ ਹੋ ਜਾਏਗਾ ਜੀ 40। ਇਸੀ ਤਰੀਕੇ ਈੜੀ ਹੈ ਜਿਹੜਾ, ਉਸ ਦੇ ਅੰਦਰ ਪੰਜ ਪ੍ਰਸ਼ਨ, ਹਰ ਯੂਨਿਟ ਚੋਂ ਇੱਕ ਪ੍ਰਸ਼ਨ, ਪੰਜ ਯੂਨਿਟਾਂ ਚੋਂ ਪੰਜ ਪ੍ਰਸ਼ਨ, ਤੁਸੀਂ ਕੋਈ ਤਿੰਨ ਕਰਨੇ ਹੈ ਔਰ ਉਹ ਹਰ ਪ੍ਰਸ਼ਨ ਹੈ ਜਿਹੜਾ 20 ਨੰਬਰ ਦਾ ਹੋਵੇਗਾ। ਟੋਟਲ ਹੋ ਗਿਆ ਜੀ 60, ਆ ਹੋ ਗਿਆ 120। ਹੁਣ ਅੰਦਰੂਨੀ ਮੁਲਾਂਕਣ ਹੈ ਜਿਹੜਾ ਕਿ ਕਾਲਜ ਦੇ ਦੁਆਰਾ, ਕਾਲਜ ਪੱਧਰ ਤੇ ਜਿਹੜਾ ਪ੍ਰੋਫੈਸਰ ਤੁਹਾਨੂੰ ਪੜ੍ਹਾਉਂਦਾ ਹੈ, ਉਸ ਦੁਆਰਾ ਕੀਤਾ ਜਾਵੇਗਾ। ਇਹ ਅੰਦਰੂਨੀ ਮੁਲਾਂਕਣ ਹੈ ਜਿਹੜਾ 30 ਨੰਬਰ ਦਾ ਹੋਵੇਗਾ ਔਰ ਟੋਟਲ ਹੈ 150 ਨੰਬਰ। ਇੱਕ ਹੀ ਪਰਚਾ ਹੋਵੇਗਾ 150 ਨੰਬਰਾਂ ਦਾ ਔਰ ਤੁਸੀਂ ਵੱਧ ਤੋਂ ਵੱਧ ਨੰਬਰ ਹੈ ਉਹ ਲੈਣੇ ਹੈ। Best of luck.